ਲਓ ਜੀ ਦੋਸਤੋ, ਜੋ ਆਪਾਂ ਤਿਲਾ ਤੂਫਾਨੀ ਤਿਆਰ ਕਰ ਰਹੇ ਹਾਂ, ਸੋ ਅੱਗੇ ਜੋ ਆਪਾਂ ਤਿਲਾ ਤੂਫਾਨੀ ਜਿਹੜਾ ਹੈ, ਇਸ ਦੇ ਵਿੱਚ ਦੋ ਲੀਟਰ ਜਿਹੜੀਆਂ ਅਲੱਗ-ਅਲੱਗ ਪ੍ਰਕਾਰ ਦੀਆਂ ਜੜੀਆਂ ਬੂਟੀਆਂ ਦਾ ਰਸ ਪਾ ਚੁੱਕੇ ਹਾਂ ਅਤੇ ਤੀਜਾ ਲੀਟਰ ਵੀ ਜਿਹੜਾ ਹੁਣ ਆਪਾਂ ਕੁਝ ਜੜੀਆਂ ਬੂਟੀਆਂ ਦਾ ਮੁਕੱਦਰ ਰਸ ਇਸ ਦੇ ਵਿੱਚ ਐਡ ਕਰਨ ਲੱਗੇ ਹਾਂ। ਸੋ ਇਸ ਤਿੰਨ ਲੀਟਰ ਤੋਂ ਬਾਅਦ ਦੇ ਵਿੱਚ ਕੁਝ ਜੜੀਆਂ ਬੂਟੀਆਂ ਦਾ ਪ੍ਰੋਸੈਸ ਹੈਗਾ ਹੈ, ਜੋ ਕਿ ਬਹੁਤ ਹੀ ਇੱਕ ਜਬਰੀ ਆਇਲ ਹੋਏਗਾ। ਸੋ ਬਹੁਤ ਜ਼ਿਆਦਾ ਅਕਸੀਰੀ ਤੇਲ ਹੋਏਗਾ ਜੀ। ਸੋ ਇਹ ਹੁਣ ਇਹ ਵੀ ਆਪਾਂ ਸਾਰਾ ਜਜ਼ਬ ਕਰਨਾ ਹੈਗਾ ਹੈ, ਜੋ ਕਿ ਬਹੁਤ ਸਿਰੇ ਦਾ ਆਇਲ ਹੋਏਗਾ ਜੀ। ਦੋਸਤੋ, ਜੋ ਆਪਾਂ ਇੱਕ ਮਹੀਨੇ ਤੋਂ ਤੂਫਾਨੀ ਤਿਲਾ ਤੂਫਾਨ ਮਚਾਉਣ ਵਾਲਾ ਤਿਆਰ ਕਰ ਰਹੇ ਹਾਂ, ਸੋ ਕਾਫੀ ਇਸ ਦੇ ਉੱਪਰ ਜਿਹੜੀ ਆ ਮਿਹਨਤ ਆਪਣੀ ਜਿਹੜੀ ਆ ਆ ਚੁੱਕੀ ਆ, ਕੋਈ ਵੀਹ ਬਾਈ ਦਿਨ ਹੋ ਗਏ ਨੇ ਸੋ ਇਸ ਤਿਲੇ ਨੂੰ ਜਿਹੜੇ ਤਿਆਰ ਕਰ ਰਹੇ ਹਨ। ਸੋ ਇਸ ਦੇ ਵਿੱਚ ਤਿੰਨ ਪ੍ਰਕਾਰ ਦੀਆਂ ਜੜੀਆਂ ਬੂਟੀਆਂ ਦੇ ਰਸ ਆ ਜਿਹੜੇ ਲੀਟਰ ਲੀਟਰ ਇੱਕ ਲੀਟਰ ਤਿਲਾਂ ਦੇ ਤੇਲ ਵਿੱਚ ਜਜ਼ਬ ਕੀਤੇ ਗਏ ਨੇ। ਸੋ ਹੁਣ ਅੱਗੇ ਆਪਾਂ ਕੁਛ ਜੜੀਆਂ ਬੂਟੀਆਂ ਦਾ ਜਿਹੜਾ ਹੈ ਪਾਊਡਰ ਹੈ, ਉਹ ਇਸ ਦੇ ਵਿੱਚ ਐਡ ਕਰਨ ਜਾ ਰਹੇ ਹਾਂ ਅਤੇ ਤਿੰਨ ਪ੍ਰਕਾਰ ਦੀਆਂ ਕੁਛ ਜੜੀਆਂ ਬੂਟੀਆਂ ਜਿਹੜੀਆਂ ਹੈ, ਉਹ ਇਸ ਦੇ ਵਿੱਚ ਜਜ਼ਬ ਕੀਤੀਆਂ ਜਾਣਗੀਆਂ। ਸੋ ਕਿ ਬਹੁਤ ਹੀ ਫਿਰ ਅਕਸੀਰੀ ਆਇਲ ਤੂਫਾਨੀ ਤਿਲਾ ਜਿਹੜਾ ਹੈ ਤਿਆਰ ਹੋ ਜਾਵੇਗਾ। ਸੋ ਜਿਹੜੇ ਵੀ ਵੀਰ ਮੰਗ ਰਹੇ ਨੇ ਜਾਂ ਜਿਨ੍ਹਾਂ ਨੂੰ ਲੋੜ ਹੈਗੀ ਨੇ, ਉਹਨਾਂ ਨੂੰ ਇਹ ਆਇਲ ਦੇ ਦਿੱਤਾ ਜਾਵੇਗਾ। ਸੋ ਜਿੱਥੇ ਇਸ ਦੀ ਲੋੜ ਹੋਏਗੀ, ਉਸੇ ਤਰੀਕੇ ਨਾਲ ਹੀ ਇਹ ਆਇਲ ਆ ਜਿਹੜਾ ਵਰਤਿਆ ਜਾਵੇਗਾ। ਸੋ ਆਪ ਹੀ ਤੁਸੀਂ ਦੇਖ ਰਹੇ ਜੇ ਕਿ ਇੱਕ ਲੀਟਰ ਤੇਲ ਦੇ ਉੱਪਰ ਹੀ ਕਿੰਨੀ ਮਿਹਨਤ ਆ ਰਹੀ ਹੈ, ਕਿੰਨਾ ਸਮਾਂ ਜਿਹੜਾ ਲੱਗ ਰਿਹਾ ਇਸ ਨੂੰ ਤਿਆਰ ਕਰਨ ਵਿੱਚ, ਤੇ ਤੁਹਾਨੂੰ ਪਤਾ ਹੀ ਆ ਫਿਰ ਇਹਦੀਆਂ ਦੋ ਚਾਰ ਬੂੰਦਾਂ ਵੀ ਜਿਹੜੀਆਂ ਹੈ ਅਸਰ ਦਿਖਾਉਣਗੀਆਂ ਜੀ। ਲਓ ਜੀ ਦੋਸਤੋ, ਜੋ ਆਪਾਂ ਤਿਲਾ ਤੂਫਾਨੀ ਤਿਆਰ ਕਰ ਰਹੇ ਹਾਂ, ਸੋ ਇਸ ਦਾ ਜੋ ਆਖਰੀ ਪ੍ਰੋਸੈਸ ਹੈ ਜੜੀਆਂ ਬੂਟੀਆਂ ਵਾਲਾ, ਸੋ ਇਹ ਆਖਰੀ ਪ੍ਰੋਸੈਸ ਹੈ ਜਿਹੜਾ ਹੋਣ ਜਾ ਰਿਹਾ ਹੈ। ਸੋ ਦੋਸਤੋ, ਇਸ ਦੇ ਵਿੱਚ ਜੋ ਆਪਾਂ ਜੜੀਆਂ ਬੂਟੀਆਂ ਦੇ ਪਾਊਡਰ ਸੋ ਇਸ ਦੇ ਵਿੱਚ ਜਿਹੜੇ ਐਡ ਕਰਨ ਲੱਗੇ ਹਾਂ, ਸੋ ਇਸ ਦੇ ਵਿੱਚ ਕੁਝ ਜੜੀਆਂ ਬੂਟੀਆਂ ਦੇ ਜਿਹੜੇ ਪਾਊਡਰ ਨੇ ਉਹ ਪਾਏ ਜਾਣਗੇ। ਸੋ ਆਖਰੀ ਪ੍ਰੋਸੈਸ ਇਹ ਹੈ, ਬਹੁਤ ਹੀ ਅਕਸੀਰੀ ਤੇਲ ਜਿਹੜਾ ਹੈ ਬਣਨ ਜਾ ਰਿਹਾ ਹੈ। ਜਦੋਂ ਤਿਆਰ ਹੋ ਗਿਆ, ਸਾਰਾ ਹੀ ਤੁਹਾਨੂੰ ਦਿਖਾਵਾਂਗੇ। ਹੁਣ ਇਸ ਦੇ ਵਿੱਚ ਜੋ ਆਪਣਾ ਜੋ ਅੱਗੇ ਆਪਾਂ ਇਸ ਤਿਲੇ ਦੇ ਵਿੱਚ ਕਾਫੀ ਜੜੀਆਂ ਬੂਟੀਆਂ ਐਡ ਕਰ ਚੁੱਕੇ ਹਾਂ, ਜੋ ਰਸ ਵਗੈਰਾ ਜਜ਼ਬ ਕਰ ਚੁੱਕੇ ਹਾਂ, ਉਹ ਵੀ ਇਸ ਦੇ ਵਿੱਚ ਹੀ ਐਡ ਕਰਨ ਲੱਗੇ ਹਾਂ। ਸੋ ਹੁਣ ਜਾ ਕੇ ਕੋਈ ਤਕਰੀਬਨ ਇੱਕ ਮਹੀਨੇ ਦੇ ਲਗਭਗ ਆਪਾਂ ਨੂੰ ਤਿਆਰ ਕਰਦਿਆਂ ਨੂੰ ਹੋ ਗਿਆ ਹੈ। ਹੁਣ ਇਹ ਜਾ ਕੇ ਅਕਸੀਰੀ ਤੇਲ ਹੋਏਗਾ ਜੀ, ਜੋ ਕਿ ਪਹਿਲੀ ਵਾਰ ਹੀ ਇਸ ਨੂੰ ਵਰਤਣ ਨਾਲ ਇਸਦੇ ਜ਼ਬਰਦਸਤ ਫਾਇਦੇ ਹੋਣਗੇ। ਸੋ ਗੱਲਾਂ ਕਰਨ ਨਾਲ ਕੋਈ ਕਹਿੰਦਾ ਹੈ ਕਿ ਤੇਲ ਇਸ ਤਰ੍ਹਾਂ ਕੋਈ ਕੰਮ ਨਹੀਂ ਕਰਦੇ ਜੀ, ਫਾਇਦਾ ਨਹੀਂ ਹੋ ਰਿਹਾ, ਸੋ ਉਹਨਾਂ ਵਾਸਤੇ ਅਕਸੀਰੀ ਜ਼ਬਰਦਸਤ ਚੀਜ਼ ਹੈ ਜੀ। ਸੋ ਅੱਗੇ ਜਦੋਂ ਬਣ ਗਿਆ, ਫਿਰ ਸਾਰਾ ਤੁਹਾਨੂੰ ਦਿਖਾ ਦਿੱਤਾ ਜਾਵੇਗਾ।